ਦੋ ਹਜ਼ਾਰ ਬਾਰਾਂ ਦੀ ਘਟਨਾ ਹੈ ਤੇ ਮੇਰਾ ਖਿਆਲ ਉਦੋਂ ਇਹ ਸਾਬਕਾ ਐਮ ਐਲ ਏ ਸੀ, ਨਹੀਂ ਨਹੀਂ ਸੀ, ਪਿੰਡ ਸੀ ਇਹਨਾਂ ਦਾ ਜੱਦੀ ਬਿਲਾਸਪੁਰ।
ਜੀ, ਉਦੋਂ ਐਮ ਐਲ ਏ ਨਹੀਂ ਸੀਗੇ। ਹਾਂਜੀ।
ਜਿਹੜੇ ਇਹਦੇ ਦੂਜੇ ਭਰਾ ਨਾਲ ਉਹ ਵੀ ਗੁਆਂਢੀ ਸੀ ਤੇ ਜਿਹੜੇ ਇਹਨਾਂ ਦੇ ਭਤੀਜੇ ਸੀ ਉਹ ਵੀ ਕਾਫੀ ਮਤਲਬ ਉਦੋਂ ਜਵਾਨ ਸੀ ਸਾਰੇ, ਔਰ ਉਹ ਸਮਝਦੇ ਸੀ ਸਾਰੀਆਂ ਗੱਲਾਂ ਬਾਤਾਂ ਨੂੰ ਸਾਰੇ ਸੀ।
ਜੀ, ਹੂੰ
ਪਿੰਡ 'ਚ ਜਾਂਦਾ ਸੀ, ਇਹਦੇ ਦਿਮਾਗ 'ਚ ਇਹ ਗੱਲ ਨਹੀਂ ਸੀ ਕਿ ਮੇਰਾ ਕੋਈ ਮਰਡਰ ਕਰ ਦੂਗਾ, ਜਾਂ ਉਹਦੇ ਦਿਮਾਗ 'ਚ ਸੀ ਵੀ ਮੇਰਾ ਸਾਹਮਣਾ ਕਿਸੇ ਬੰਦੇ ਨੇ ਨਹੀਂ ਕਰਨਾ।
ਹੂੰ ਖਾਸ ਕਰਕੇ ਘਰਦਿਆਂ ਦਾ ਬਿਲਕੁਲ ਹੀ ਸ਼ੱਕ ਨਹੀਂ ਹੁੰਦਾ,
ਘਰਦਿਆਂ ਦਾ ਤਾਂ ਬਿਲਕੁਲ ਵੀ ਨਹੀਂ ਸ਼ੱਕ ਹੁੰਦਾ ਕਿ ਇੰਨੇ ਸੀ।
ਹੂੰ
ਤਾਂ ਉਹ ਜਦੋਂ ਦੋ ਹਜ਼ਾਰ ਬਾਰਾਂ ਦੇ ਵਿੱਚ ਉੱਥੇ ਥਾਣੇ ਨਿਹਾਲ ਸਿੰਘ ਵਾਲੇ ਦੇ ਵਿੱਚ ਉਹ ਐਫ ਆਈ ਆਰ ਦਰਜ ਹੁੰਦੀ ਹੈ, ਤਾਂ ਉਦੋਂ ਇਹ ਕੁਲਵੰਤ ਸਿੰਘ ਜਿਹੜੇ ਇਹਨਾਂ ਦੇ ਮੂੰਹ ਬੋਲੇ ਬੇਟੇ, ਉਹ ਉਹਨਾਂ ਦੀ ਵਾਈਫ ਤੇ Malkit Keetu ਜੀ ਦੀ ਵਾਈਫ, ਇਹ ਘਰੇ ਸੀ ਤੇ ਗਨਮੈਨ ਵੀ ਸੀ ਜਿਹੜਾ ਉਹ ਵੀ ਨਾਲ ਸੀ।
ਹੂੰ ਹੂੰ ਅੱਛਾ ਜੀ।
ਉਹ ਦਰਵਾਜ਼ੇ ਦੇ ਵਿੱਚ ਬੈਠਾ ਬੈਠਕ ਦੇ ਵਿੱਚ ਖਾਣਾ ਖਾ ਰਿਹਾ ਸੀ, ਇਹ ਲੇਡੀਜ਼ ਆਪਦੀਆਂ ਕੰਮ ਕਾਰ ਕਰ ਰਹੀਆਂ ਸੀ ਤੇ ਮੁੰਡਾ ਵੀ ਵਿਹੜੇ 'ਚ ਬੈਠਾ ਸੀ। ਤਾਂ ਉਹ ਸੱਤ ਜਣੇ ਆਉਂਦੇ ਨੇ ਜੀ, ਤੇ ਇਹ ਨਹਾ ਰਿਹਾ ਵਾਸ਼ਰੂਮ ਦੇ ਵਿੱਚ, ਤੇ ਵਾਸ਼ਰੂਮ 'ਚੋਂ ਨਹਾ ਕੇ ਬਾਹਰ ਨਿਕਲਿਆ ਤੇ ਉਹਨਾਂ ਨੇ ਉੱਥੇ ਲਲਕਾਰਾ ਮਾਰ ਕੇ ਵੀ ਅੱਜ ਤੈਨੂੰ ਬਣਾਉਂਦੇ ਆ ਐਮ ਐਲ ਏ, ਤੇ ਜਿਹੜੇ ਤੂੰ ਸਾਡੇ ਨਾਲ ਜ਼ਿਆਦਤੀਆਂ ਕਰਦਾ ਰਿਹਾ ਤੈਨੂੰ ਉਹਦਾ ਮਜ਼ਾ ਚਖਾਉਂਦੇ ਆ।
ਅੱਛਾ ਜੀ। ਹੂੰ ਹੂੰ ਹੂੰ
ਉਹ ਛੇ ਸੱਤ ਬੰਦੇ ਇਸ ਤਿਆਰੀ ਨਾਲ ਹੀ ਆਏ ਸੀ, ਵੈਪਨ ਸੀ ਤਿੰਨ ਸੌ ਪੰਦਰਾਂ ਬੋਰ ਦੇ ਸਾਰਿਆਂ ਕੋਲ ਜੋ ਵੀ ਸੀ, ਵੀ ਅੱਜ ਇਹਨੂੰ ਛੱਡਣਾ ਨਹੀਂ ਕਿਸੇ ਵੀ ਹਾਲਤ 'ਚ।
ਹੂੰ
ਤਾਂ ਉਹ ਆਏ ਤੇ ਪਰਿਵਾਰ ਦੇ ਤਿੰਨ ਜੀਆਂ ਦੇ ਸਾਹਮਣੇ ਹੀ ਇਹਨੂੰ ਗੋਲੀਆਂ ਮਾਰ ਕੇ, ਹਾਲਾਂਕਿ ਕਹਿੰਦਾ ਜੋ ਉੱਥੇ ਸੁਣੀ ਗੱਲ ਵੀ ਇਹਨੇ ਕੋਸ਼ਿਸ਼ ਵੀ ਕੀਤੀ ਵੀ ਭਾਈ ਜੋ ਤੁਹਾਡੀ ਸਮੱਸਿਆ ਆਪਾਂ ਬੈਠ ਕੇ ਹੱਲ ਕਰ ਲੈਂਦੇ ਹਾਂ, ਪਰਿਵਾਰਕ ਝਗੜਾ ਜੇ ਕੋਈ ਆਪਣਾ ਜ਼ਮੀਨ ਦਾ ਵਾਧਾ ਘਾਟਾ ਜਾਂ ਹੋਰ ਵੀ ਕੋਈ ਝਗੜਾ, ਆਪਾਂ ਇਹਨੂੰ ਮਸਲੇ ਨੂੰ ਬੈਠ ਕੇ ਹੱਲ ਕਰਦੇ, ਪਰ ਉਹਨਾਂ ਨੇ ਕੋਈ ਗੱਲ ਨਹੀਂ ਇਹਦੀ ਸੁਣੀ।
ਹੂੰ ਹੂੰ
ਜੇ ਵਾਸ਼ਰੂਮ ਚੋਂ ਬਾਹਰ ਨਿਕਲਿਆ ਤੇ ਪਹਿਲੋਂ ਇਹਦਾ ਭਤੀਜਾ ਜਿਹੜਾ ਹਰਪ੍ਰੀਤ ਸਿੰਘ ਸੀ ਉਹਨੇ ਇਹਦੇ ਫੈਰ ਮਾਰਿਆ, ਉਹ ਤੋਂ ਬਾਅਦ ਦੂਜਿਆਂ ਨੇ ਵੀ ਮਾਰੇ, ਤੇ ਮਤਲਬ ਇਹਨੂੰ ਖੁਸ਼ਕਿਸਮਤੀ ਕਹਿ ਲਓ ਕਿ ਬਾਕੀ ਪਰਿਵਾਰ ਦੇ ਜੀਆਂ ਨੂੰ ਉਹਨੇ ਵੀ ਇਹਦਾ ਤਾਂ ਮਰਡਰ ਹੋ ਗਿਆ, ਉਹਨਾਂ ਨੂੰ ਕੁਛ ਨਹੀਂ ਕਿਹਾ।
ਹੂੰ ਹੂੰ
ਹਾਲਾਂਕਿ ਜੇ ਉਹ ਚਾਹੁੰਦੇ ਤੇ ਦੂਜਿਆਂ ਨੂੰ ਵੀ ਨੁਕਸਾਨ ਪਹੁੰਚਾ ਸਕਦੇ ਸੀ।
ਹੂੰ ਇਹਦਾ ਮਤਲਬ ਟਾਰਗੇਟ Malkit Singh Keetu ਸੀ ਟਾਰਗੇਟ।
ਟਾਰਗੇਟ ਸਿਰਫ ਤੇ ਸਿਰਫ Keetu ਸੀ, ਔਰ ਉਹਦਾ ਗਨਮੈਨ ਸੀ ਉਹਨੂੰ ਵੀ ਉਹਨਾਂ ਨੇ ਸੰਭਲਣ ਦਾ ਮੌਕਾ ਨਹੀਂ ਦਿੱਤਾ।
ਗਨਮੈਨ ਕੋਲ ਕੋਈ ਵੈਪਨ ਸੀ, ਉਹਨੇ ਚਲਾਇਆ ਨਹੀਂ ਕੋਈ ਚਲਾਇਆ ਨਹੀਂ ਉਹਨੇ?
ਵੈਪਨ ਸੀਗਾ ਨਹੀਂ, ਮਤਲਬ ਉਹ ਉਹਨੇ ਨਹੀਂ, ਉਹ ਸਟੋਰੀ ਦੇ ਵਿੱਚ ਨਹੀਂ ਆਇਆ, ਹੋ ਸਕਦਾ ਅਨਅਫੀਸ਼ੀਅਲੀ ਕੋਈ ਉਹਨੇ ਆਪਦੀ ਕੋਸ਼ਿਸ਼ ਕੀਤੀ ਹੋਵੇ, ਪਰ ਉਹ ਉਹਨਾਂ ਨੇ ਜੋ ਉੱਥੇ ਪਿੰਡ ਦੇ ਵਿੱਚ ਸੀ ਕਿ ਮੌਕਾ ਹੀ ਨਹੀਂ ਦਿੱਤਾ ਤੇ ਉਹਨਾਂ ਨੇ ਉੱਥੇ ਉਹ ਉਹਦਾ ਮਰਡਰ ਕਰਤਾ। ਉਸ ਤੋਂ ਬਾਅਦ ਉਹ ਦੋ ਹਜ਼ਾਰ ਸਤਾਰਾਂ ਤੱਕ ਟਰਾਇਲ ਚੱਲਿਆ।
ਜਦੋਂ ਟ੍ਰਾਇਲ ਚੱਲਦਾ ਹੈ, ਟ੍ਰਾਇਲ ਦੇ ਵਿੱਚ ਕਾਫੀ ਕੁਛ ਆਉਂਦਾ ਹੈ, ਡਿਫੈਂਸ ਕੌਂਸਲ ਹੁੰਦਾ ਹੈ, ਵਕੀਲ ਹੈਗਾ ਤੇ ਮੁਦਈ ਦਾ ਵਕੀਲ ਹੈ, ਸਰਕਾਰੀ ਵਕੀਲ ਹੈ।
ਹਾਂਜੀ,
ਡਿਫੈਂਸ ਕੌਂਸਲ ਜਿਹੜਾ ਉਹ ਕੀ ਪਲੀ ਲੈਂਦਾ ਤੇ ਉਹ ਕੀ ਐਲੀਗੇਸ਼ਨ ਲਾਉਂਦਾ ਵੀ ਕਿਸ ਤਰ੍ਹਾਂ ਦੇ?
ਡਿਫੈਂਸ ਕਾਉਂਸਲ ਕੋਲ ਇਹੀ ਸੀ ਡਿਸਪਿਊਟ ਵੀ ਸੀ ਜੀ, ਪ੍ਰਾਪਰਟੀ ਡਿਸਪਿਊਟ ਸੀ, ਲੈਣ ਦੇਣ ਸੀ, ਭਰਾਵਾਂ 'ਚ ਵੰਡ ਨਹੀਂ ਸਹੀ ਹੋਈ ਜਾਂ ਇਹ ਸਾਡੇ 'ਤੇ ਜ਼ਿਆਦਤੀਆਂ ਕਰਾਈਆਂ ਗਈਆਂ ਵੀ ਅਸੀਂ ਨਹੀਂ ਮਾਰਿਆ, ਹੋਰ ਸੀ ਜਿਸ ਜਿਸ ਤਰ੍ਹਾਂ ਦਾ ਡਿਫੈਂਸ।
ਹੂੰ
ਪਰ ਉਹ ਦਿਨ ਦੀ ਵੀ ਨੌ ਵਜੇ ਦਾ ਸਵੇਰ ਦਾ ਮਰਡਰ ਸੀ, ਬੰਦੇ ਕੋ ਮੂੰਹ ਢੱਕ ਕੇ ਵੀ ਨਹੀਂ ਆਏ ਜਾਂ ਕਿਸ ਤਰੀਕੇ ਨੇ।
ਹੂੰ
ਤੇ ਜਿਹੜਾ ਉਹਨਾਂ ਦਾ ਬੇਟਾ ਸੀ ਉਹ ਇਕੱਲੇ ਇਕੱਲੇ ਬੰਦੇ ਨੂੰ ਜਾਣਦਾ ਸੀ, ਆਈ ਵਿਟਨੈਸ ਸੀ, ਜਿਹੜੀ ਪਰਿਵਾਰ ਦੀਆਂ ਦੋਨੋਂ ਲੇਡੀਜ਼ ਸੀ ਉਹ ਵੀ ਜਾਣਦੀਆਂ ਸੀ। ਤਾਂ
ਜਿਹੜਾ ਆਨਰੇਬਲ ਕੋਰਟ ਦਾ ਜਿਹੜਾ ਆਰਡਰ ਹੈ ਉਹ ਤੁਸੀਂ ਸਟੱਡੀ ਕੀਤਾ ਹੋਊ, ਉਹਦੇ ਚ ਮੇਨ ਫੈਕਟਸ ਜਿਹੜੇ ਆ ਇੰਪੋਰਟੈਂਟ ਕਿਹੜੇ ਕਿਹੜੇ ਇਸ?
ਹਾਂਜੀ ਮੇਨ ਫੈਕਟਸ ਉਹਨਾਂ ਦੇ ਵਿੱਚ ਇਹੀ ਸੀ ਕਿ ਘਰੇਲੂ ਡਿਸਪਿਊਟ ਕਰਕੇ ਮਤਲਬ ਇਹਨੂੰ ਜਿਹੜਾ ਉਹ ਮਾਰ ਦੇਣ ਦੀ ਨੀਅਤ ਨਾਲ ਹੀ ਆਏ ਤੇ ਉਸੇ ਕਰਕੇ ਘਰੇਲੂ ਡਿਸਪਿਊਟ ਨੂੰ ਹੀ ਉਹਨਾਂ ਨੇ ਅੱਗੇ ਰੱਖ ਕੇ ਬਣਾ ਕੇ ਇਹ ਸਿਸਟਮ ਵੀ ਇਹ ਸਾਬਤ ਹੋ ਗਿਆ ਕਿ ਸੱਤ ਦੇ ਸੱਤ ਬੰਦੇ ਇਹੀ ਮਰਡਰ ਕਰਨ ਵਾਲੇ ਨੇ, ਔਰ ਉਹ ਸਾਰੇ ਬੰਦਿਆਂ ਨੂੰ ਉਹਨਾਂ ਨੇ ਫਿਰ ਲਾਈਫ ਇੰਪ੍ਰਿਜ਼ਨਮੈਂਟ ਮਾਨਯੋਗ ਸੈਸ਼ਨ ਜੱਜ ਸਾਹਿਬ ਮੋਗਾ ਨੇ ਦਿੱਤੀ ਦੋ ਹਜ਼ਾਰ ਸਤਾਰਾਂ ਦੇ ਵਿੱਚ।
ਹੂੰ ਹੂੰ ਦੇਖੋ, ਤੁਸੀਂ ਜਿ- ਜਿਸ ਤਰ੍ਹਾਂ ਉਹਦੀ ਲਾਈਫ ਨੂੰ ਸਾਰੇ ਨੂੰ ਡਿਸਕ੍ਰਾਈਬ ਕੀਤਾ, ਉਹਦੇ ਉਤਰਾਅ ਚੜ੍ਹਾਅ, ਉਹਦੇ ਨੈਗੇਟਿਵ ਪੋਜ਼ੀਟਿਵ, ਘਰੇਲੂ ਮਸਲਿਆਂ ਤੇ ਉਹਦੀ ਅਪਰੋਚ, ਸਮਾਜਿਕ ਮਸਲਿਆਂ ਤੇ ਅਪਰੋਚ, political ਅਪਰੋਚ, ਲੋਕਾਂ ਨਾਲ ਚੰਡੀਗੜ੍ਹ ਤੱਕ ਦਾ ਜਿਹੜਾ ਵਰਤ ਵਰਤਾਵਾ, ਉਹਦੇ ਤੋਂ ਜਿਹੜੀ ਗੱਲ ਆਪਾਂ ਪਹਿਲਾਂ ਡਿਸਕਸ ਕੀਤੀ ਵੀ ਇੱਕ ਮਨੁੱਖ ਦੇ ਵਿੱਚ ਦੋ ਮਨੁੱਖ, ਇਹ ਤੋਂ ਇੱਕ ਲੈਸਨ ਜ਼ਰੂਰ ਮਿਲਦਾ ਹੈ ਹਰਪ੍ਰੀਤ ਜੀ, ਵੀ ਬੰਦੇ ਨੂੰ ਨਾ ਜਿੰਨੀ ਮਰਜ਼ੀ ਤਰੱਕੀ ਕਰ ਲੇ, ਜਿੰਨਾ ਮਰਜ਼ੀ ਅਹੁਦੇ ਮਿਲ ਜਾਣ, ਸ਼ੋਹਰਤ ਮਿਲ ਜੇ, ਹੋਰ ਮਿਲ ਜੇ, ਆਲਾ ਦੁਆਲਾ ਠੀਕ ਰੱਖਣਾ ਵੀ ਬਹੁਤ ਜ਼ਰੂਰੀ ਹੈ।
ਹਾਂ ਹਾਂ ਵਰਤ ਦੋ ਦੋ ਹੂੰ।
ਇਕੱਲਾ Malkeet Singh Keetu ਨਹੀਂ, ਸਾਡੇ ਕੋਲ ਐਗਜ਼ਾਮਪਲਾਂ ਨੇ, ਪੌਂਟੀ ਚੱਢਾ ਦੋਨੇ ਭਰਾ ਆਪਸ ਵਿੱਚ ਮਰੇ, ਆਪਸ ਵਿੱਚ ਮਰੇ। ਪ੍ਰਮੋਦ ਮਹਾਜਨ ਹਿੰਦੁਸਤਾਨ ਦਾ ਨਾਮੀ ਰਾਜਨੀਤਿਕ ਬੰਦਾ, ਉਹਦੇ ਹੀ ਸਕੇ ਭਰਾ ਨੇ ਮਾਰਤਾ ਸੀ। ਇਸ ਲਈ ਭਰਾਵੋ, ਗੱਲ ਇਹ ਹੈ ਵੀ ਇਹਨਾਂ ਘਟਨਾਵਾਂ ਨਾਲ ਜੇ ਦਿਲਚਸਪ ਗੱਲਾਂ ਜੁੜੀਆਂ ਨੇ ਤਾਂ ਕਈ ਸਬਕ ਵੀ ਜੁੜੇ ਨੇ ਤੇ ਸਾਨੂੰ ਸਬਕ ਸਿੱਖਣ ਦੀ ਵੀ ਲੋੜ ਹੈ।